ਰੱਬ ਵਾਂਗ ਜੋ ਕੰਮ ਨੂੰ ਪੂਜਦੇ ਨੇ, ਰੱਬ ਵਾਂਗ ਜੋ ਕੰਮ ਨੂੰ ਪੂਜ ਪੂਜਦੇ ਨੇ, ਉਹ ਤਾਂ ਹੁੰਦੇ ਨੇ ਹਮੇਸ਼ਾ ਪਾਸ ਬੰਦੇ, ਉਹ ਤਾਂ ਹੁੰਦੇ ਨੇ ਹਮੇਸ਼ਾ ਪਾਸ ਬੰਦੇ। ਨਾਲੇ ਕੰਮ ਛੱਡੇ ਘਰੇ ਪੈਣ ਗਾਲਾਂ, ਨਾਲੇ ਕੰਮ ਛੱਡੇ ਘਰੇ ਪੈਣ ਗਾਲਾਂ, ਚੱਤੋ ਪੈਰ ਨਾ ਖੇਡੀਏ ਤਾਸ ਬੰਦੇ, ਚੱਤੋ ਪੈਰ ਨਾ ਖੇਡੀਏ ਤਾਸ ਬੰਦੇ। ਜਿਹੜੇ ਬਿਨਾਂ ਵਿਉਂਤ ਤੋਂ ਜਾਨ ਵਿੱਢੇ, ਜਿਹੜੇ ਬਿਨਾਂ ਵਿਉਂਤ ਤੋਂ ਜਾਨ ਵਿੱਢੇ, ਉਹ ਕੰਮ ਨਾ ਆਵੰਦੇ ਰਾਸ ਬੰਦੇ, ਉਹ ਕੰਮ ਨਾ ਆਵੰਦੇ ਰਾਸ ਬੰਦੇ। ਰਾਜ ਲਹੇੜੀ ਉਹ ਘਰ ਨਾ ਸਫਲ ਹੁੰਦੇ, ਰਾਜ ਲਹੇੜੀ ਉਹ ਘਰ ਨਾ ਸਫਲ ਹੁੰਦੇ, ਜਿੱਥੇ ਸ਼ਰਾਬ ਤੇ ਰਿੱਝਦੇ ਮਾਸ ਬੰਦੇ, ਜਿੱਥੇ ਸ਼ਰਾਬ ਤੇ ਰਿੱਝਦੇ ਮਾਸ ਬੰਦੇ। ਰੱਬ ਵਾਂਗ ਜੋ ਕੰਮ ਨੂੰ ਪੂਜਦੇ ਨੇ, ਰੱਬ ਵਾਂਗ ਜੋ ਕੰਮ ਨੂੰ ਪੂਜਦੇ ਨੇ, ਉਹ ਤਾਂ ਹੁੰਦੇ ਨੇ ਹਮੇਸ਼ਾ ਪਾਸ ਬੰਦੇ, ਉਹ ਤਾਂ ਹੁੰਦੇ ਨੇ ਹਮੇਸ਼ਾ ਪਾਸ ਬੰਦੇ, ਉਹ ਤਾਂ ਹੁੰਦੇ ਨੇ ਹਮੇਸ਼ਾ ਪਾਸ ਬੰਦੇ।